ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਹੋਰ ਕਿਵੇਂ ਹੋ ਸਾਰੇ? ਗੋਭੀ ਦੀ ਗੁਡਾਈ ਚੱਲ ਰਹੀ ਹੈ, ਉੱਧਰ ਤੋੜੀ ਹੈ, ਕਣਕ ਜੰਮ ਰਹੀ ਹੈ, ਬਰਸੀਨ। ਪਹਿਲੀ ਵਾਰ ਲੱਗੇ ਹਾਂ ਗੋਭੀ ਦੀ ਫਸਲ ਕਰਨ। ਚਲੋ, ਰਲਵਾਂ ਮਿਲਵਾਂ ਧੰਦਾ ਕਿਸਾਨੀ ਨਾਲ, ਵਧੀਆ ਖਰਚਾ ਨਿਕਲੀ ਜਾਂਦਾ ਹੈ। ਇੱਧਰ ਆਲੂ ਜੰਮੇ ਨਹੀਂ ਹਲੇ, ਸਾਰੀ ਕਣਕ ਨਿਕਲ ਚੁੱਕੀ ਹੈ। ਇਹਦੀ ਗੁਡਾਈ ਚੱਲ ਰਹੀ ਹੈ ਗੋਭੀ ਦੀ। ਇੱਕ ਸਾਈਡ ਲੱਗਦੀ, ਇੱਕ ਸਾਈਡ ਇਕੱਠੇ ਲਾਵਾਂਗੇ। ਪਿਆਜ਼ ਦੀ ਬਹੁਤ ਪਤਾ ਕੀਤੀ ਹੋਈ ਹੈ, ਉਹ ਲਗਾਵਾਂਗੇ। ਬਰਸੀਨ, ਮੇਥਾ, ਮੋਗਾ ਪਾਈਪਲਾਈਨ ਦਾ ਗੇਟ। ਪਲੀਜ਼ ਕਿਸਾਨ ਭਰਾਵੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਤੁਹਾਡਾ ਕਿਸਾਨ ਭਰਾ ਆ, ਤੁਹਾਡੇ ਵਰਗੇ ਹੀ ਆ, ਤੁਹਾਡੇ ਚੋਂ ਹੀ ਆ।